ਲੁਧਿਆਣੇ ਸ਼ਹਿਰ ਵਿੱਚ ਦੇਰ ਰਾਤ ਸਿਵਲ ਹਸਪਤਾਲ ਦੀ ਐਮਰਜੈਂਸੀ ਅੰਦਰ ਡਾਕਟਰਾਂ ਤੇ ਸਟਾਫ ਦੇ ਹਸਪਤਾਲ ਤੇ ਜਾਨਲੇਵਾ ਹਮਲਾ ਕਰਨ ਦੇ ਯਤਨ ਕੀਤੇ ਗਏ। Ludhiana ਐਮਰਜੈਂਸੀ ਵਿੱਚ ਡਿਊਟੀ ਤੇ ਤੈਨਾਤ ਡਾਕਟਰ ਸੁਨੀਤਾ ਅਗਰਵਾਲ ਨੇ ਜਾਣਕਾਰੀ ਦਿੰਦਿਆਂ ਦੱਸਿਆ, ਦੇਰ ਰਾਤ ਦੋ ਪੱਖ ਲੜਾਈ ਦਾ ਕੇਸ ਲੈ ਕੇ ਹਸਪਤਾਲ ਪਹੁੰਚੇ ਸਨ। ਬਸਤੀ ਜੋਧੇਵਾਲ ਥਾਣਾ ਖੇਤਰ ਤੋਂ ਆਏ ਦੋਵੇਂ ਪੱਖ ਹੈ ਜਿਹੜਾ ਉਹ ਐਮ ਐਲ ਆਰ ਕਟਵਾਉਣ ਆਏ ਸਨ। ਸੋ ਡਾਕਟਰਾਂ ਨੇ ਇੱਕ ਪੱਖ ਦਾ ਪਰਚਾ ਤਾਂ ਕੱਟ ਲਿਆ, ਲੇਕਿਨ ਬਾਅਦ ਵਿੱਚ ਆਏ ਦੂਜੇ ਪੱਖ ਦਾ ਪਰਚਾ ਕੱਟਣ ਤੋਂ ਇਨਕਾਰ ਕਰ ਦਿੱਤਾ। ਡਾਕਟਰਾਂ ਨੇ ਉਹਨਾਂ ਨੂੰ ਕਿਹਾ, ਪਹਿਲਾਂ ਤੁਸੀਂ ਇਲਾਜ ਕਰਵਾ ਲਓ, ਫਿਰ ਪਰਚਾ ਕੱਟ ਲਿਆ ਜਾਵੇਗਾ। ਲੇਕਿਨ ਡਾਕਟਰਾਂ ਦੇ ਇਸੇ ਗੱਲ ਤੇ ਵਿਵਾਦ ਹੋ ਗਿਆ ਅਤੇ ਹਾਲਾਤ ਇੰਨੇ ਬੇਕਾਬੂ ਹੋ ਗਏ, ਡਾਕਟਰਾਂ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਗਿਆ। ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਉਧਰ ਡਾਕਟਰ ਸੁਨੀਤਾ ਅਗਰਵਾਲ ਨੇ ਇਸ ਪੂਰੇ ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ। ਪੁਲਿਸ ਵੀ ਮੌਕੇ ਤੇ ਪਹੁੰਚੀ, ਲੇਕਿਨ ਇਸ ਦੌਰਾਨ ਆਰੋਪੀਆਂ ਨੇ ਪੁਲਿਸ ਦੇ ਨਾਲ ਧੱਕਾ ਮੁੱਕੀ ਕੀਤੀ। ਡਾਕਟਰ ਸੁਨੀਤਾ ਅਗਰਵਾਲ ਨੇ ਕਿਹਾ, ਪਰਚਾ ਕਟਵਾਉਣ ਆਏ ਅੜੇ ਪੱਖ ਨੇ ਨੌਜਵਾਨ ਸ਼ਰਾਬ ਦੇ ਨਸ਼ੇ ਵਿੱਚ ਸਨ ਅਤੇ ਉਹ ਡਾਕਟਰਾਂ ਦੀ ਕਿਸੇ ਵੀ ਗੱਲ ਨੂੰ ਸੁਣਨ ਲਈ ਤਿਆਰ ਨਹੀਂ ਸਨ ਅਤੇ ਉਹਨਾਂ ਨੂੰ ਬਾਰ-ਬਾਰ ਸਮਝਾਉਣ ਦਾ ਯਤਨ ਕੀਤਾ ਗਿਆ, ਲੇਕਿਨ ਉਹਨਾਂ ਨੇ ਕਿਸੇ ਦੀ ਵੀ ਇੱਕ ਗੱਲ ਨਹੀਂ ਸੁਣੀ ਅਤੇ ਹਸਪਤਾਲ ਦੇ ਅੰਦਰ ਹੀ ਹੰਗਾਮਾ ਕਰਨ ਲੱਗੇ, ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣ ਲੱਗੇ। ਮਾਮਲਾ ਇੱਥੇ ਹੀ ਨਹੀਂ ਰੁਕਿਆ, ਨੌਜਵਾਨਾਂ ਨੇ ਡਾਕਟਰ ਅਤੇ ਸਟਾਫ ਤੇ ਜਾਨਲੇਵਾ ਹਮਲਾ ਕਰਨ ਦੇ ਵੀ ਯਤਨ ਕੀਤੇ। ਆਰੋਪ ਲਾਏ ਗਏ ਨੇ, ਡਾਕਟਰਾਂ ਨੇ ਪਹਿਲਾਂ ਪਹੁੰਚੇ ਪੱਖ ਤੋਂ ਪੈਸੇ ਲੈ ਕੇ ਜਾਣਬੁੱਝ ਕੇ ਜ਼ਿਆਦਾ ਕੱਟ ਮਾਰੇ ਨੇ ਅਤੇ ਉਹਨਾਂ ਦਾ ਗਲਤ ਪਰਚਾ ਬਣਾਇਆ ਹੈ।
Civil Hospital ਦੇ ਐਮਰਜੈਂਸੀ 'ਚ ਦੇਰ ਰਾਤ ਹੰਗਾਮਾ ਹੋਇਆ ਹੈ, ਉਹਨੂੰ ਲੈ ਕੇ ਸਰ ਕੋਈ ਕਾਰਵਾਈ ਵਗੈਰਾ ਹੋਈ ਹੈ?
ਇੱਥੇ ਅਕਸਰ ਲੜਾਈ ਝਗੜਾ ਕਰਕੇ ਦੋਨੋਂ ਪਾਰਟੀਆਂ ਆਉਂਦੀਆਂ ਨੇ ਸ਼ਾਮ ਨੂੰ ਰਾਤ ਦੇ ਟਾਈਮ।
ਜੀ। ਜੀ।
ਕਈ ਵਾਰ ਲੋਕਾਂ ਨੇ ਸ਼ਰਾਬ ਵੀ ਪੀਤੀ ਹੁੰਦੀ, ਉਹਨਾਂ ਆ ਕੇ ਇੱਥੇ ਵੀ ਆਪ ਔਰ ਮੈਡੀਕਲ ਕਰਾਉਣ ਪਿੱਛੇ ਅੱਗੇ ਪਿੱਛੇ ਹੋਣ ਕਰਕੇ ਲੜਾਈ ਝਗੜਾ ਕਰ ਲੈਂਦੇ ਨੇ। ਕੋਈ ਨਹੀਂ, ਪਤਾ ਲੱਗਿਆ ਹੈ, ਕਲੀਅਰ ਕਰਕੇ ਕਾਰਵਾਈ ਕਰਾਂਗੇ ਉਹਨਾਂ ਤੇ।
ਸਰ, ਸੁਰੱਖਿਆ ਨੂੰ ਲੈ ਕੇ ਲਗਾਤਾਰ ਸਵਾਲ ਉੱਠਦੇ ਨੇ, ਲੱਗਦਾ ਕਿ ਇੱਕ ਮੁਲਾਜ਼ਮ ਜਿਹੜਾ ਦੇਰ ਰਾਤ ਹੁੰਦਾ ਉਹ ਕਾਫੀ ਹੈ?
ਲਿਖ ਕੇ ਭੇਜਿਆ ਹੋਇਆ ਜੀ, ਮੁਲਾਜ਼ਮ ਲਵਾ ਰਹੇ ਹੋਰ।
ਤੇ ਕੁਝ ਦਿਨ ਪਹਿਲਾਂ ਵੀ ਸਰ ਇੱਕ ਲੜਾਈ ਹੋਈ ਸੀ ਕਿ ਐਂਬੂਲੈਂਸ ਚਾਲਕ ਨਾਲ ਮਾਰ ਮਾਰਪੀਟ ਹੁੰਦੀ ਆ। ਅੱਜ ਵੀ ਦੇਰ ਰਾਤ ਹੰਗਾਮਾ ਹੁੰਦਾ ਹੈ। ਜਿਹੜੇ ਮੈਡੀਕਲ ਕਰਾਉਣ ਆਉਂਦੇ ਨੇ ਸ਼ਖਸ, ਉਹ ਆਪਣੀਆਂ ਸ਼ਰਟਾਂ ਕੱਪੜੇ ਤੱਕ ਲਾਹ ਦਿੰਦੇ ਨੇ। ਅੱਗੋਂ ਜਿਹੜੀ ਡਾਕਟਰ ਆ, ਉਹ ਮਹਿਲਾ ਡਾਕਟਰ ਹੁੰਦੀ ਆ, ਉਹਦੇ ਵੱਲੋਂ ਵੀ ਅ, ਤੁਹਾਨੂੰ ਕੰਪਲੇਨ ਆਈ ਹੋਣੀ ਹੈ ਕਿ ਮੈਨੂੰ ਅਸੁਰੱਖਿਆ ਮਹਿਸੂਸ ਹੋ ਰਹੀ ਹੈ।
ਨਹੀਂ, ਇਹਦੇ ਬਾਰੇ ਜ਼ਰੂਰ ਕਰ ਰਹੇ ਹਾਂ ਆਪਾਂ, ਸੀਨੀਅਰ ਅਫਸਰਾਂ ਨੂੰ ਲਿਖ ਕੇ ਭੇਜ ਰਹੇ ਹਾਂ।
ਤੇ ਜਿਨ੍ਹਾਂ ਨੇ ਹੰਗਾਮਾ ਕੀਤਾ ਸੀ ਸਰ, ਉਹਨਾਂ ਤੇ ਬਣਦੀ ਕਾਰਵਾਈ ਹੋਊਗੀ?
ਬਿਲਕੁਲ ਹੋਏਗੀ ਜੀ।